ਹਾਂਜੀ ਕਿਸਾਨ ਵੀਰੋ, ਇਹ ਹੈਗੀ ਜੀ ਆਪਣੀ PBW 826 variety ਤੇ ਇਹਦੀ ਆਪਾਂ 14 ਨਵੰਬਰ ਦੀ ਬਿਜਾਈ ਕੀਤੀ ਸੀ, ਯਾਨੀ ਕਿ ਅੱਜ 53 ਦਿਨ ਦੀ ਹੋ ਚੁੱਕੀ ਹੈ। ਤੇ ਜਿਹੜੀ ਇਹਨੂੰ ਆਪਾਂ ਆਖਰੀ ਕਿਸ਼ਤ ਯੂਰੀਆ ਦੀ 52 ਦਿਨ ਤੇ ਪੂਰੀ ਕਰਤੀ ਸੀ। ਵੈਸੇ ਇਹਨੂੰ ਆਪਾਂ 50 ਦਿਨ ਤੱਕ ਪੂਰੀ ਕਰੀਏ ਤਾਂ ਵਧੀਆ, ਕਿਉਂਕਿ ਜਿਹੜਾ ਇਹਦਾ ਟਾਈਮ ਪੀਰੀਅਡ ਹੈ 147 ਕੁ ਦਿਨ ਲੈਂਦੀ ਹੈ ਪੱਕਣ ਦੇ ਵਿੱਚ, ਤੇ ਦੂਜੀਆਂ ਵੈਰਾਈਟੀਆਂ ਦੇ ਨਾਲੋਂ ਜਿਵੇਂ 327 ਉਹਨਾਂ ਦੇ ਨਾਲੋਂ ਤਕਰੀਬਨ ਹੀ 6-7 ਦਿਨ ਪਹਿਲਾਂ ਪੱਕਦੀ ਹੈ, ਤੇ ਉਹਦੀ ਆਪਾਂ ਯੂਰੀਆ 55 ਦਿਨ ਤੱਕ ਪੂਰੀ ਕਰਨੀ ਹੁੰਦੀ ਹੈ, ਇਹਦੀ ਆਪਾਂ 50 ਦਿਨ ਤੱਕ। ਤੇ ਕਣਕ ਦੀ ਤੁਸੀਂ ਫਟਾਰ ਦੇਖ ਸਕਦੇ ਹੋ, ਬਹੁਤ ਵਧੀਆ ਫਟਾਰ ਹੈ। ਅੱਜ ਯਾਨੀ ਕਿ 53 ਦਿਨ ਦੀ ਹੋ ਚੁੱਕੀ ਹੈ। ਤੇ ਜਿਹੜਾ ਆਪਾਂ ਇਹਨੂੰ ਪਹਿਲਾ ਪਾਣੀ ਲਾਇਆ ਸੀ, 30 ਦਿਨ ਤੇ ਪਹਿਲਾ ਪਾਣੀ ਲਾਇਆ ਸੀ ਇਹਨੂੰ ਆਪਾਂ। ਤੇ ਜਿਹੜੀ ਆਪਾਂ ਬਿਜਾਈ ਆਪਾਂ DAP ਯਾਨੀ ਕਿ ਇੱਕ ਬੈਗ 50 ਕਿਲੋ DAP ਪਾ ਕੇ ਇਹਦੀ ਕਣਕ ਦੀ ਬਿਜਾਈ ਕੀਤੀ ਸੀ। ਇਹ ਥੋੜ੍ਹੇ ਕੁ ਜਿਹੜੀ ਪਛੇਤੀ, ਜਿਵੇਂ ਮੰਨ ਕੇ ਚੱਲੋ ਵੀ 10 ਨਵੰਬਰ ਤੋਂ ਬਾਅਦ 10 ਤੋਂ 15 ਨਵੰਬਰ ਦੀ ਬਿਜਾਈ ਇਹਦੀ ਬਿਲਕੁਲ ਬੈਸਟ ਹੈ। ਜੇ ਆਪਾਂ ਅਗੇਤੀ ਬੀਜਦੇ ਹਾਂ, ਇਹਦੇ 'ਚ ਥੋੜ੍ਹੀ ਜਿਹੜੀ ਨਾਲੀ ਚੜ੍ਹਨ ਦੀ ਦਿੱਕਤ ਆਉਂਦੀ ਜੇਕਰ ਆਪਾਂ ਅਗੇਤੀ ਬੀਜਦੇ ਹਾਂ। ਤੇ ਕਣਕ ਦਾ ਤੁਸੀਂ ਫਟਾਰਾ ਦੇਖ ਸਕਦੇ ਹੋ, ਬਹੁਤ ਵਧੀਆ ਕਣਕ ਨੇ ਫਟਾਰਾ ਕੀਤਾ, ਪੱਤੇ ਚੌੜੇ ਨੇ। ਤੇ ਜਿਹੜੀ ਇਸ ਪਾਸੇ ਵੈਰਾਈਟੀ ਕਿਸਾਨ ਵੀਰੋ, ਇਹ ਹੈਗੀ ਜੀ DBW 303 variety. ਇਹਦਾ ਵੀ ਫਟਾਰਾ ਦੇਖ ਸਕਦੇ ਹੋ। ਜੇ ਦੋਨਾਂ ਫਟਾਰਾਂ ਦਾ ਆਪਾਂ ਕੰਪੇਅਰ ਕਰੀਏ ਤੇ ਤੁਹਾਨੂੰ ਪਤਾ ਲੱਗ ਹੀ ਰਿਹਾ, ਇਹ ਜਿਹੜੀ ਆਪਣੀ ਵੈਰਾਈਟੀ ਹੈ 7 ਨਵੰਬਰ ਦੀ ਬਿਜਾਈ ਹੈ, ਯਾਨੀ ਕਿ ਇੱਕ ਹਫ਼ਤਾ ਪਹਿਲਾਂ ਇਸ ਕਣਕ ਦੀ ਬਿਜਾਈ ਕੀਤੀ ਹੋਈ ਹੈ। ਤੇ ਜਿਹੜੀ ਇਸ ਵੈਰਾਈਟੀ ਦੀ 14 ਨਵੰਬਰ ਦੀ, ਇਹਦੀ ਆਪਣੀ 7 ਜੋ ਆਪਣੀ ਨਵੰਬਰ ਦੀ ਬਿਜਾਈ ਹੈ। ਤੁਸੀਂ ਫਟਾਰਾ ਦੇਖ ਸਕਦੇ ਹੋ, ਫਟਾਰੇ ਦਾ ਬਹੁਤ ਜ਼ਿਆਦਾ ਫਰਕ ਹੈ 303 ਦੇ ਨਾਲੋਂ। 303 ਵੀ ਕਣਕ ਵਧੀਆ ਵੈਰਾਈਟੀ ਹੈ। ਤੇ ਬਾਕੀ ਜੇ ਫੋਟ ਵਜੋਂ ਦੇਖੀਏ, ਫਟਾਰੇ ਵਜੋਂ ਜਿਵੇਂ 300 ਆਪਣੀ 27 ਵੈਰਾਈਟੀ ਵੀ ਫਟਾਰੇ ਵਜੋਂ ਬਹੁਤ ਵਧੀਆ, 826 ਵੈਰਾਈਟੀ ਵੀ ਤੁਸੀਂ ਫਟਾਰਾ ਦੇਖ ਹੀ ਰਹੇ ਹੋ, ਅੱਜ 53 ਦਿਨ ਦੀ ਹੋ ਚੁੱਕੀ ਹੈ। ਤੇ ਹੁਣ ਅੱਗੇ ਜਾ ਕੇ ਆਪਾਂ ਜਾਣੀ ਕਿ 65 ਦਿਨ ਦੇ ਲਗਭਗ ਇੱਕ ਸਪਰੇਅ ਆਪਾਂ ਇਹਨਾਂ ਤੇ 0 52 34 ਵੀ ਕਰ ਸਕਦੇ ਹਾਂ, ਨਾਲ ਆਪਾਂ ਚਲੇਟਡ ਜਿੰਕ ਪਾ ਕੇ, ਜਾਂ ਆਪਾਂ ਤੁਸੀਂ ਨਹੀਂ ਕਰਨਾ ਚਾਹੁੰਦੇ ਤਾਂ DAP ਦਾ ਘੋਲ ਪਲੱਸ ਯੂਰੀਆ ਤੇ ਨਾਲ ਚਲੇਟਡ ਜਿੰਕ। ਤੇ ਜਿਹੜੀ ਆਪਾਂ ਡੋਜ਼ ਲੈਣੀ ਆਪੋ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ, ਆਪਣੀ ਕਣਕ ਦੇ ਹਿਸਾਬ ਦੇ ਨਾਲ। ਜੇ ਤੁਹਾਡੀ ਥੋੜ੍ਹੀ ਕਣਕ ਪੀਲੇਪਣ ਦੇ ਵਿੱਚ ਨਹੀਂ ਹੈਗੀ, ਕੋਈ ਧੱਕਾ ਨਹੀਂ ਸੀ ਲੱਗਾ ਕਿਸੇ ਨਦੀ ਨਾਸ਼ਕ ਦੇ ਕਾਰਨ ਜਾਂ ਭਾਰਾ ਪਾਣੀ ਲੱਗਣ ਦੇ ਕਾਰਨ, ਤਾਂ ਤੁਸੀਂ ਜਿਹੜੀ ਡੋਜ਼ ਘੱਟ ਵੀ ਲੈ ਸਕਦੇ ਹੋ, 2 ਤੋਂ 3 ਕਿਲੋ ਵੀ ਯੂਰੀਆ ਡੋਜ਼ ਲੈ ਸਕਦੇ ਹੋ। ਤੇ ਜੇਕਰ ਤੁਹਾਡੀ ਕਣਕ ਨੂੰ ਪੀਲਾਪਨ ਹੈਗਾ ਜਾਂ ਨਦੀ ਨਾਸ਼ਕ ਦੇ ਕਾਰਨ ਜਾਂ ਭਾਰੇ ਪਾਣੀ ਦੇ ਕਾਰਨ, ਤਾਂ ਤੁਸੀਂ ਫਿਰ 3 ਤੋਂ 5 ਕਿਲੋ, 5 ਕਿਲੋ ਤੱਕ ਵੀ ਜਿਹੜੀ ਯੂਰੀਆ ਦੀ ਡੋਜ਼ ਲੈ ਸਕਦੇ ਹੋ। ਤੇ ਆਪਾਂ ਇਹਨੂੰ ਤਕਰੀਬਨ 65 66 ਦਿਨ ਦੇ ਲਗਭਗ ਇੱਕ ਸਪਰੇਅ 0 52 34 ਜਾਂ ਆਪਾਂ DAP ਦਾ ਘੋਲ ਪਲੱਸ ਆਪਣਾ ਯੂਰੀਆ ਦੇ ਘੋਲ ਦੀ ਆਪਾਂ ਨਾਲ ਚਲੇਟਡ ਜਿੰਕ ਪਾ ਕੇ ਆਪਾਂ ਸਪਰੇਅ ਕਰਾਂਗੇ। ਕਿਉਂਕਿ ਆਪਾਂ ਅੱਗੇ ਵੀ ਵੀਡੀਓ ਪਾਈ ਹੈ 327 ਦੀ ਕਿ ਜਿਹੜਾ ਇਹ ਦਿਨ ਹੁੰਦੇ ਨੇ ਜਿਹੜੇ ਦਾਣਿਆਂ ਦਾ ਵਿੱਚ ਆਪਣੇ ਜੁਆਇੰਟਿੰਗ ਸਟੇਜ ਸ਼ੁਰੂ ਹੋ ਜਾਂਦੀ ਏ, ਜੇਕਰ ਇਸ ਸਮੇਂ ਆਪਾਂ ਫਾਸਫੋਰਸ ਤੱਤ ਦਿੰਦੇ ਹਾਂ, ਕੋਈ ਵੀ ਤਾਕਤ ਵਾਲੀ ਸਪਰੇਅ ਆਪਾਂ ਕਰਦੇ ਹਾਂ, ਤਾਂ ਜਿਹੜੀ ਆਪਣੀ ਬੱਲੀ ਦੇ ਵਿੱਚ ਦਾਣਿਆਂ ਦੀ ਗਿਣਤੀ ਦੇ ਵਿੱਚ ਵਾਧਾ ਹੁੰਦਾ, ਜਿਹੜੀ ਬੱਲੀ ਆਪਣੀ ਲੰਬੀ ਬਣਦੀ ਏ, ਕਿਉਂਕਿ ਇਹੋ ਸਮਾਂ ਹੁੰਦਾ ਜਦੋਂ 66 ਕੁ ਦਿਨ ਦੇ ਲਗਭਗ ਜਿਹੜੀ ਜੁਆਇੰਟਿੰਗ ਸਟੇਜ ਸ਼ੁਰੂ ਹੁੰਦੀ ਏ ਤੇ ਇੱਥੇ ਜਿਹੜੀ ਆਪਣੀ ਮੁੰਜਰ, ਜਿਹੜੀ ਆਪਣਾ ਬੱਲੀ ਏ ਕਣਕ ਦੀ, ਜਿਹੜੀ ਨਾਪ ਪੈਪ ਦੇ ਵਿੱਚ ਬਣਨਾ ਸ਼ੁਰੂ ਹੋ ਜਾਂਦੀ ਏ। ਤੇ ਇਸ ਸਮੇਂ ਯਾਨੀ ਕਿ 65 ਦਿਨ ਦੇ ਲਗਭਗ ਕੋਈ ਵੀ ਆਪਾਂ ਕੋਈ ਤਾਕਤ ਵਾਲੀ, ਚਾਹੇ DAP ਦਾ ਘੋਲ, ਚਾਹੇ ਆਪਾਂ 0 52 34, ਚਾਹੇ ਆਪਾਂ ਕੱਲੀ ਯੂਰੀਆ ਦੀ ਸਪਰੇਅ, ਆਪਣੀ ਕਣਕ ਦੀ ਫਸਲ ਨੂੰ ਦੇਖ ਕੇ ਜਾਂ ਇਸ ਦੀ ਜ਼ਿਆਦਾ ਘਾਟ ਲੱਗ ਰਹੀ, ਜੇਕਰ ਆਪਾਂ ਸਪਰੇਅ ਕਰਦੇ ਹਾਂ ਤਾਂ ਆਪਣੀ ਜਿਹੜਾ ਝਾੜ ਦੇਖਣ ਨੂੰ ਬਹੁਤ ਵਧੀਆ ਮਿਲਦਾ। ਤੇ ਉਸ ਤੋਂ ਬਾਅਦ ਤਕਰੀਬਨ ਹੀ ਆਪਾਂ 80 ਦਿਨ ਤੋਂ ਬਾਅਦ ਜਦੋਂ ਆਪਣਾ ਫਲੈਗ ਲੀਫ ਯਾਨੀ ਕਿ ਝੰਡਾ ਪੱਤਾ ਨਿਕਲ ਆਉਂਦਾ, ਉਦੋਂ ਆਪਾਂ ਫਿਰ ਜਿਹੜਾ ਆਪਣਾ 13 0 45, ਯਾਨੀ ਕਿ 90 ਦਿਨ ਦੇ ਲਗਭਗ ਆਪਾਂ 13 0 45 ਪਲੱਸ ਆਪਾਂ ਬੋਰਨ ਤੱਤ, ਜਿਹੜੇ ਜ਼ਮੀਨਾਂ ਵਿੱਚ ਘਾਟ ਆਉਂਦੀ 80 ਤੋਂ 100 ਗ੍ਰਾਮ ਪਾ ਕੇ ਜੇਕਰ ਸਪਰੇਅ ਕਰਦੇ ਹਾਂ ਤਾਂ ਵਧੀਆ ਆਪਾਂ ਨੂੰ ਝਾੜ ਦੇਖਣ ਨੂੰ ਮਿਲਦਾ, ਕਿਉਂਕਿ ਜਿੰਨਾ ਝਾੜ ਤਕਰੀਬਨ 70% ਕੁ ਆਪਣਾ ਮੌਸਮ ਤੇ ਹੁੰਦਾ, ਬਾਕੀ 25-30% ਆਪਣੀ ਜਿਹੜੀ ਮਿਹਨਤ ਵੀ ਹੁੰਦੀ ਹੈ। ਬਾਕੀ ਕਿਸਾਨ ਵੀਰੋ, ਇਹਦੀ ਜਿਹੜੀ ਫਟਾਰਾ ਬਹੁਤ ਵਧੀਆ, ਜਿਹੜੇ ਪੱਤੇ ਵੀ ਇਹਦੇ ਚੌੜੇ ਨੇ। ਜਦੋਂ ਆਪਾਂ 65-70 ਦਿਨ ਤੇ ਸਪਰੇਅ ਕਰਾਂਗੇ, ਚਾਹੇ ਕੋਈ ਵੀ ਤਾਕਤ ਵਾਲੀ, ਤਾਂ ਉਹਦੇ ਨਾਲ ਜਿਹੜੇ ਆਪਣੇ ਪੱਤੇ ਚੌੜੇ ਹੋਣਗੇ, ਪੱਤਿਆਂ ਦੇ ਵਿੱਚ ਰੰਗਤ ਪੂਰੀ ਬਣੀ ਰਹੇਗੀ, ਜਿਹਦੇ ਨਾਲ ਆਪਣਾ ਜਿਹੜਾ ਕਣਕ ਦੇ ਵਿੱਚ ਜਿਹੜੀ ਆਪਣੀ ਬੱਲੀ ਦਾ ਨਿਰਮਾਣ, ਜਿਹੜੀ ਬੱਲੀ ਬਣ ਰਹੀ, ਉਹਦੇ ਵਿੱਚ ਦਾਣਿਆਂ ਦੀ ਗਿਣਤੀ ਦੇ ਵਿੱਚ ਵਾਧਾ ਹੋਵੇਗਾ, ਆਪਾਂ ਨੂੰ ਜਿਹੜਾ ਝਾੜ ਚੰਗਾ ਦੇਖਣ ਨੂੰ ਮਿਲੇਗਾ। ਕਿਉਂਕਿ ਜਿਹੜਾ ਫਾਸਫੋਰਸ ਤੱਤ ਏ ਇਸ ਸਮੇਂ ਆਪਾਂ ਨੂੰ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿਹੜਾ ਆਪਣਾ ਬੀਜ ਦੇ ਜਰਮੀਨੇਸ਼ਨ ਹੋਣ ਤੋਂ ਲੈ ਕੇ ਬੀਜ ਦੇ ਬਣਨ ਤੱਕ, ਬੀਜ ਸੈੱਟ ਹੋਣ ਤੱਕ ਇਸ ਤੱਤ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤੇ ਇਹਦੇ ਨਾਲ ਕਿਸਾਨ ਵੀਰੋ, 65-70 ਦਿਨ ਤੇ ਆਪਾਂ ਪਹਿਲਾਂ ਵੀ ਵੀਡੀਓ ਅਪਲੋਡ ਕੀਤੀ ਕਿ ਬੋਰਨ ਤੱਤ ਤੇ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ। ਉਹ ਆਪਾਂ ਨੂੰ ਤਕਰੀਬਨ ਹੀ 80-85 ਦਿਨ ਦੇ ਬਾਅਦ ਜਦੋਂ ਆਪਾਂ 13 0 45 ਸਪਰੇਅ ਕਰਦੇ ਹਾਂ, ਉਦੋਂ ਹੀ ਆਪਾਂ ਨੂੰ ਜਿਹੜਾ ਇਹ ਤੱਤ ਆਪਾਂ ਨੂੰ ਪਾਉਣਾ ਚਾਹੀਦਾ, ਯਾਨੀ ਕਿ ਇਸ ਤੱਤ ਦੀ ਆਪਾਂ ਨੂੰ ਇੱਕ ਵਾਰੀ ਸਪਰੇਅ ਕਰਨੀ ਚਾਹੀਦੀ ਹੈ, ਇੱਕ ਵਾਰ ਹੀ ਬਹੁਤ ਹੁੰਦਾ, ਕਿਉਂਕਿ ਜਿਹੜਾ ਬੋਰਨ ਤੱਤ ਵੀ ਜ਼ਰੂਰੀ ਹੈ। ਜਦੋਂ ਆਪਣੇ ਪਰਾਗਣ ਦੀ ਕਿਰਿਆ ਹੋਣੀ, ਫੁੱਲ ਪੈਣ ਦੀ ਪ੍ਰਕਿਰਿਆ ਦੇ ਵਿੱਚ ਪੂਰਾ ਇਸ ਦਾ ਯੋਗਦਾਨ ਹੁੰਦਾ। ਜਿਹੜੇ ਆਪਣੇ ਬੱਲੀ ਦੇ ਵਿੱਚ ਦਾਣੇ ਖਾਲੀ ਰਹਿ ਜਾਂਦੇ ਨੇ, ਜਿਹੜੇ ਦਾਣੇ ਨਹੀਂ ਬਣਦੇ, ਉਹ ਇਸ ਕਾਰਨ ਹੁੰਦਾ ਜਦੋਂ ਆਪਣਾ ਬੋਰਨ ਤੱਤ ਦੀ ਘਾਟ ਆਉਂਦੀ ਹੈ। ਕਿਉਂਕਿ ਜਿਹੜੀ ਇਹ ਪਰਾਗਣ ਦੀ ਕਿਰਿਆ, ਜੇਕਰ ਇਸ ਦੀ ਘਾਟ, ਜਿਹੜੀ ਆਪਣੀ ਪਰਾਗਣ ਦੀ ਕਿਰਿਆ ਪ੍ਰੋਪਰ ਤਰੀਕੇ ਨਾਲ, ਜਿਹੜੀ ਆਪਣੀ ਪੋਲੀਨੇਸ਼ਨ ਦੀ ਪ੍ਰਕਿਰਿਆ, ਨਰ ਤੇ ਮਾਦਾ ਦਾ ਜਿਹੜਾ ਮੇਲ ਹੁੰਦਾ, ਇਸ ਦੇ ਘਾਟ ਕਾਰਨ ਹੀ ਆਪਣਾ ਜਿਹੜਾ ਪ੍ਰੋਪਰ ਨਹੀਂ ਹੁੰਦਾ, ਉਹਦੇ ਨਾਲ ਜਿਹੜੇ ਆਪਣੇ ਬੱਲੀ ਦੇ ਵਿੱਚ ਦਾਣੇ ਖਾਲੀ ਰਹਿ ਜਾਂਦੇ ਨੇ। ਤੇ ਇਸ ਤੋਂ ਇਲਾਵਾ ਕਿਸਾਨ ਵੀਰੋ, ਆਪਾਂ ਕੋਈ ਵੀ ਕੋਈ ਤੱਤਾਂ ਵਾਲੀ ਸਪਰੇਅ, ਕੋਈ ਆਪਾਂ ਹੋਰ ਫਟਾਰੇ ਵਾਲੀ ਆਪਾਂ ਕੋਈ ਸਪਰੇਅ ਨਹੀਂ ਕੀਤੀ ਅੱਜ ਤੱਕ। ਇਕੱਲੀ ਆਪਾਂ ਯੂਰੀਆ ਖਾਦ, ਯਾਨੀ ਕਿ ਤਿੰਨ ਬੈਗ ਆਪਾਂ ਨੂੰ ਯੂਰੀਆ ਖਾਦ ਪਾ ਚੁੱਕੇ ਹਾਂ ਤੇ ਆਪਣੀ 52 ਦਿਨ ਤੇ ਪੂਰੀ ਕਰਤੀ ਸੀ, ਵੈਸੇ ਇਹਨੂੰ 50 ਦਿਨ ਤੇ ਪੂਰੀ ਕਰ ਦੇਣੀ ਚਾਹੀਦੀ ਹੈ। ਤੇ ਇਸ ਤੋਂ ਇਲਾਵਾ ਇੱਕ ਆਪਾਂ ਇੱਕ ਬੈਗ DAP ਦਾ ਹੋਰ, ਇਸ ਤੋਂ ਇਲਾਵਾ ਇੱਕ ਆਪਾਂ 65 ਦਿਨ ਦੇ ਲਗਭਗ, ਯਾਨੀ ਕਿ 67 ਦਿਨ ਤੋਂ ਆਪਾਂ ਇੱਕ 0 52 34 ਜਾਂ ਆਪਾਂ DAP ਦੀ ਘੋਲ ਦਾ ਆਪਾਂ ਸਪਰੇਅ ਜ਼ਰੂਰ ਕਰਾਂਗੇ।
ਤੇ ਜਿਹੜੀ ਆਪਣੀ DBW 327 ਨੂੰ ਵੀ ਆਪਾਂ ਇੱਕ ਸਪਰੇਅ ਆਪਾਂ ਜ਼ਰੂਰ ਕਰਾਂਗੇ। ਜਿਹੜੀ ਆਪਣੀ DAP ਦਾ ਜਾਂ ਯੂਰੀਆ ਦਾ ਘੋਲ ਦੀ ਜਿਹੜੀ ਆਪਾਂ ਮਾਤਰਾ ਹੈ ਆਪਣੀ ਕਣਕ ਦੇ ਹਿਸਾਬ ਦੇ ਨਾਲ ਲਿਆ ਜੇ, ਜੇਕਰ ਤੁਹਾਨੂੰ ਜ਼ਿਆਦਾ ਘਾਟ ਲੱਗਦੀ ਤਾਂ ਆਪਾਂ 5 ਕਿਲੋ ਤੱਕ ਵੀ ਲੈ ਸਕਦੇ ਹਾਂ। ਜੇਕਰ ਨੋਰਮਲ ਘਾਟ ਆਪਾਂ ਨੂੰ ਨਹੀਂ ਜਾਪਦੀ, ਆਪਾਂ ਇੱਕ ਸਪਰੇਅ ਕਰਨੀ ਆ, ਤਾਂ ਫਿਰ ਆਪਾਂ ਡੋਜ਼ ਮਾਤਰਾ ਆਪਾਂ ਘੱਟ ਵੀ ਲੈ ਸਕਦੇ ਹਾਂ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।